ਜੋ ਮੇਰੇ ਮਾੜੇ ਸਮੇਂ ਵਿੱਚ ਮੇਰੇ ਨਾਲ ਹੈ, ਵਾਅਦਾ ਹੈ ਮੇਰਾ ਉਹਨਾਂ ਨਾਲ ਕਿ ਮੇਰਾ ਚੰਗਾ ਸਮਾਂ ਸਿਰਫ ਉਹਨਾਂ ਲਈ ਹੀ ਹੋਵੇਗਾ। ਜ਼ਿੰਦਗੀ ਵਿੱਚ ਜੇਕਰ ਕਦੇ ਮਾੜੇ ਦਿਨ ਨਾਲ ਸਾਹਮਣਾ ਹੋ ਜਾਵੇ ਤਾਂ ਇੰਨਾ ਹੌਸਲਾ ਜ਼ਰੂਰ ਰੱਖਿਓ ਕਿ ਦਿਨ ਹੀ ਬੁਰਾ ਸੀ, ਜ਼ਿੰਦਗੀ ਨਹੀਂ। ਅਸੀਂ ਆਪ ਹੀ ਰੋਏ ਤੇ ਰੋ ਕੇ ਚੁੱਪ ਹੋ ਗਏ, ਇਹ ਸੋਚ ਕੇ ਕਿ ਅੱਜ ਜੇ ਕੋਈ ਆਪਣਾ ਹੁੰਦਾ ਤਾਂ ਰੋਣ ਨਾ ਦਿੰਦਾ। ਇਨਸਾਨ ਨੂੰ ਇਨਸਾਨ ਧੋਖਾ ਨਹੀਂ ਦਿੰਦਾ, ਸਗੋਂ ਉਹ ਉਮੀਦਾਂ ਧੋਖਾ ਦੇ ਜਾਂਦੀਆਂ ਨੇ ਜੋ ਉਹ ਦੂਜਿਆਂ ਤੋਂ ਰੱਖਦਾ ਹੈ। ਕਦਰ ਉਸ ਦੀ ਕਰਨੀ ਚਾਹੀਦੀ ਹੈ ਜਿਸ ਨੂੰ ਫਰਕ ਪਵੇ ਤੁਹਾਡੇ ਹੋਣ ਜਾਂ ਨਾ ਹੋਣ ਨਾਲ। ਕੀ ਮੇਰੇ ਤੇ ਭਰੋਸਾ ਨਹੀਂ ਹੈ? ਲੋਕ ਅਕਸਰ ਇਹੀ ਗੱਲ ਕਹਿ ਕੇ ਧੋਖਾ ਦੇ ਜਾਂਦੇ ਨੇ। ਗਵਾਉਣ ਤੋਂ ਬਾਅਦ ਹੀ ਖਿਆਲ ਆਉਂਦੇ ਨੇ ਕਿ ਕਿੰਨਾ ਕੀਮਤੀ ਸੀ ਉਹ ਸਮਾਂ, ਉਹ ਇਨਸਾਨ ਤੇ ਉਹ ਸਬੰਧ। ਅਜਨਬੀ ਵੀ ਸਮਝਣ ਲੱਗ ਪਏ ਨੇ ਹੁਣ ਤਾਂ ਦਰਦ ਸਾਡਾ, ਤੇ ਜਿਹੜੇ ਕੁਝ ਸਾਡੇ ਆਪਣੇ ਨੇ ਉਹਨਾਂ ਨੂੰ ਅਹਿਸਾਸ ਤੱਕ ਵੀ ਨਹੀਂ। ਜੇ ਕੋਈ ਯਾਦ ਨਹੀਂ ਕਰਦਾ ਤਾਂ ਤੁਸੀਂ ਕਰ ਲਵੋ। ਰਿਸ਼ਤੇ ਨਿਭਾਉਂਦੇ ਸਮੇਂ ਕੋਈ ਮੁਕਾਬਲਾ ਨਹੀਂ ਕੀਤਾ ਜਾਂਦਾ। ਗਲਤੀ ਕਰਨ ਦੇ ਲਈ ਕੋਈ ਵੀ ਸਮਾਂ ਸਹੀ ਨਹੀਂ ਹੁੰਦਾ ਤੇ ਗਲਤੀ ਸੁਧਾਰਨ ਦੇ ਲਈ ਕੋਈ ਵੀ ਸਮਾਂ ਮਾੜਾ ਨਹੀਂ ਹੁੰਦਾ। ਸਮਾਂ, ਮੌਸਮ ਤੇ ਲੋਕ ਸਭ ਦਾ ਸੁਭਾਅ ਇੱਕੋ ਜਿਹਾ ਹੀ ਹੁੰਦਾ ਹੈ। ਕੌਣ ਕਿੱਥੇ ਤੇ ਕਦੋਂ ਬਦਲ ਜਾਵੇ ਕੋਈ ਪਤਾ ਨਹੀਂ ਲੱਗਦਾ। ਕਿਸੇ ਦੇ ਮਾੜੇ ਸਮੇਂ ਤੇ ਹੱਸਣ ਦੀ ਗਲਤੀ ਕਦੇ ਨਾ ਕਰਿਓ, ਕਿਉਂਕਿ ਇਹ ਸਮਾਂ ਹੈ ਜਨਾਬ, ਚਿਹਰੇ ਬਾਖੂਬੀ ਯਾਦ ਰੱਖਦਾ ਹੈ। ਤੁਹਾਡੀ ਸਭ ਤੋਂ ਵੱਡੀ ਦੌਲਤ ਤੁਹਾਡਾ ਸਮਾਂ ਹੈ। ਜਿਸ ਨੂੰ ਵੀ ਦੇ ਰਹੇ ਹੋ, ਬਹੁਤ ਸੋਚ ਸਮਝ ਕੇ ਦਿਓ। ਸਮਾਂ ਚੰਗਾ ਹੋਵੇ ਜਾਂ ਮਾੜਾ, ਲੰਘ ਹੀ ਜਾਂਦਾ ਹੈ, ਪਰ ਕੁਝ ਗੱਲਾਂ ਤੇ ਕੁਝ ਲੋਕ ਹਮੇਸ਼ਾ ਹੀ ਯਾਦ ਰਹਿੰਦੇ ਨੇ। ਸਮੇਂ ਦਾ ਪਲੜਾ ਕਦੇ ਵੀ ਪਲਟ ਸਕਦਾ ਹੈ, ਇਸ ਲਈ ਉਹੀ ਸਿਤਮ ਕਰੋ ਜੋ ਤੁਸੀਂ ਖੁਦ ਸਹਿ ਸਕੋ। ਚੰਗਾ ਸਮਾਂ ਉਹਨਾਂ ਦਾ ਹੀ ਹੁੰਦਾ ਹੈ ਜਿਹੜੇ ਕਿਸੇ ਦਾ ਬੁਰਾ ਨਹੀਂ ਸੋਚਦੇ। ਸਮਾਂ ਇਨਸਾਨ ਨੂੰ ਕਾਮਯਾਬ ਨਹੀਂ ਬਣਾਉਂਦਾ, ਸਗੋਂ ਸਮੇਂ ਦੀ ਸਹੀ ਵਰਤੋਂ ਇਨਸਾਨ ਨੂੰ ਕਾਮਯਾਬ ਬਣਾਉਂਦੀ ਹੈ। ਉਹ ਜੋ ਥੋੜ੍ਹਾ ਜਿਹਾ ਵੀ ਕਿਸੇ ਹੋਰ ਦਾ ਹੋਵੇ, ਉਸ ਨੂੰ ਥੋੜ੍ਹਾ ਜਿਹਾ ਵੀ ਕਬੂਲ ਨਾ ਕਰੋ।
ਇਹ ਸਮਾਂ ਵੀ ਕਿੰਨਾ ਅਜੀਬ ਹੈ। ਪਹਿਲਾਂ ਇਹ ਮਿਲਦਾ ਨਹੀਂ ਸੀ ਤੇ ਹੁਣ ਇਹ ਗੁਜ਼ਰਦਾ ਨਹੀਂ ਹੈ। ਤਾਕਤ ਨਾਲੋਂ ਜ਼ਿਆਦਾ ਅਕਲ ਦੀ ਵਰਤੋਂ ਕਰੋ, ਕਿਉਂਕਿ ਤਾਕਤ ਤੁਹਾਨੂੰ ਲੜਨਾ ਸਿਖਾਏਗੀ ਤੇ ਸਿਆਣਪ ਤੁਹਾਨੂੰ ਜਿੱਤਣਾ ਸਿਖਾਏਗੀ। ਜਿੱਥੇ ਬਿਨਾਂ ਕਿਸੇ ਹੱਕ ਦੇ ਕੁਝ ਲੈਣ ਦਾ ਮਨ ਹੋਵੇ, ਤਾਂ ਉੱਥੇ ਮਹਾਭਾਰਤ ਦੀ ਸ਼ੁਰੂਆਤ ਹੁੰਦੀ ਹੈ, ਤੇ ਜਦੋਂ ਆਪਣੇ ਹੱਕ ਦਾ ਵੀ ਛੱਡਣ ਦਾ ਮਨ ਹੋਵੇ, ਤਾਂ ਫਿਰ ਉੱਥੇ ਰਮਾਇਣ ਦੀ ਸ਼ੁਰੂਆਤ ਹੁੰਦੀ ਹੈ। ਭਗਵਦ ਗੀਤਾ ਵਿੱਚ ਲਿਖਿਆ ਹੈ ਕਿ ਮਨੁੱਖ ਦੇ ਵਿਨਾਸ਼ ਦੇ ਪੰਜ ਕਾਰਨ ਹੁੰਦੇ ਨੇ: ਨੀਂਦ, ਗੁੱਸਾ, ਡਰ, ਥਕਾਵਟ ਤੇ ਕੰਮ ਟਾਲਣ ਦੀ ਆਦਤ। ਸਿਰਫ ਓਨਾ ਹੀ ਝੁਕੋ ਜਿੰਨਾ ਕੁ ਵਾਜਬ ਹੈ। ਜੇ ਤੁਸੀਂ ਜ਼ਿਆਦਾ ਝੁਕੋਗੇ ਤਾਂ ਲੋਕ ਤੁਹਾਡੀ ਪਿੱਠ ਨੂੰ ਪੈਰਦਾਨ ਬਣਾ ਕੇ ਤੁਹਾਡੇ ਉੱਪਰ ਦੀ ਲੰਘ ਜਾਣਗੇ। ਚੰਗੇ ਕਰਮ ਕਰਨ ਤੋਂ ਬਾਅਦ ਵੀ ਲੋਕ ਤੁਹਾਡੀਆਂ ਬੁਰਾਈਆਂ ਹੀ ਯਾਦ ਰੱਖਣਗੇ। ਇਸ ਲਈ ਲੋਕ ਕੀ ਕਹਿੰਦੇ ਨੇ ਇਸ ਗੱਲ ਵੱਲ ਧਿਆਨ ਨਾ ਦਿਓ ਤੇ ਬਸ ਆਪਣੇ ਕਰਮ ਕਰਦੇ ਜਾਓ। ਜੇਕਰ ਪਰਛਾਵਾਂ ਕੱਦ ਤੋਂ ਵੱਡਾ ਹੋ ਜਾਵੇ ਤੇ ਗੱਲਾਂ ਔਕਾਤ ਤੋਂ ਵੱਡੀਆਂ ਹੋ ਜਾਣ, ਤਾਂ ਫਿਰ ਸਮਝ ਲੈਣਾ ਕਿ ਸੂਰਜ ਡੁੱਬਣ ਵਾਲਾ ਹੀ ਹੈ। ਇਹ ਗੱਲ ਯਾਦ ਰੱਖੋ ਕਿ ਜੇਕਰ ਮਾੜੇ ਲੋਕ ਸਿਰਫ ਸਮਝਾਉਣ ਨਾਲ ਹੀ ਸਮਝ ਜਾਂਦੇ, ਤਾਂ ਫਿਰ ਬੰਸਰੀ ਵਜਾਉਣ ਵਾਲਾ ਕਦੇ ਮਹਾਭਾਰਤ ਨਾ ਹੋਣ ਦਿੰਦਾ। ਸੰਸਾਰ ਵਿੱਚ ਮਨੁੱਖ ਨੂੰ ਹਰ ਚੀਜ਼ ਮਿਲ ਜਾਂਦੀ ਹੈ, ਬਸ ਆਪਣੀ ਗਲਤੀ ਨਹੀਂ ਮਿਲਦੀ। ਕੀ ਤੁਸੀਂ ਜਾਣਦੇ ਹੋ ਕਿ ਅੱਜ ਦੇ ਲੋਕ ਚਿੰਤਤ ਕਿਉਂ ਰਹਿੰਦੇ ਨੇ? ਕਿਉਂਕਿ ਰਿਸ਼ਤੇ ਵਿੱਚ ਜੋ ਗਰਮੀ ਹੋਣੀ ਚਾਹੀਦੀ ਹੈ, ਉਹ ਸਾਡੇ ਦਿਮਾਗ ਵਿੱਚ ਹੈ। ਸਮੇਂ ਨਾਲ ਲੜ ਕੇ ਆਪਣੀ ਤਕਦੀਰ ਬਦਲ ਦਿਓ। ਮਿਹਨਤ ਇੰਨੀ ਕੁ ਕਰੋ ਕਿ ਆਪਣੇ ਹੱਥਾਂ ਦੀ ਲਕੀਰ ਬਦਲ ਦਿਓ। ਦੌਲਤ ਹੋਣ ਨਾਲ ਇਨਸਾਨ ਆਪਣੇ ਆਪ ਨੂੰ ਭੁੱਲ ਜਾਂਦਾ ਹੈ ਤੇ ਦੌਲਤ ਨਾ ਹੋਣ ਤੇ ਲੋਕ ਉਸ ਨੂੰ ਭੁੱਲ ਜਾਂਦੇ ਨੇ। ਤਿਆਗ ਤੋਂ ਬਿਨਾਂ ਕੁਝ ਪਾਉਣਾ ਸੰਭਵ ਨਹੀਂ, ਕਿਉਂਕਿ ਇੱਕ ਸਾਹ ਲੈਣ ਦੇ ਲਈ ਵੀ ਪਹਿਲਾ ਸਾਹ ਛੱਡਣਾ ਪੈਂਦਾ ਹੈ। ਲੋਹਾ ਗਰਮ ਭਾਵੇਂ ਹੀ ਹੋ ਜਾਵੇ, ਪਰ ਹਥੌੜਾ ਤਾਂ ਠੰਡਾ ਰਹਿ ਕੇ ਹੀ ਕੰਮ ਕਰ ਸਕਦਾ ਹੈ। ਅੱਜ ਜਿਹੜੀ ਧੁੱਪ ਨਾਲ ਸਕੂਨ ਮਿਲਦਾ ਹੈ, ਕੱਲ੍ਹ ਨੂੰ ਇਸੇ ਧੁੱਪ ਤੋਂ ਤਪਸ਼ ਹੋਵੇਗੀ। ਆਪਣੇ ਨਜ਼ਰੀਏ ਵਿੱਚ ਸਹੀ ਰਹੋ, ਦੁਨੀਆ ਬਾਰੇ ਨਾ ਸੋਚੋ, ਕਿਉਂਕਿ ਦੁਨੀਆ ਦੀਆਂ ਨਜ਼ਰਾਂ ਵਿੱਚ ਤਾਂ ਤੁਹਾਡੀਆਂ ਸੌ ਚੰਗਿਆਈਆਂ ਉੱਪਰ ਇੱਕ ਗਲਤੀ ਭਾਰੀ ਪੈ ਜਾਂਦੀ ਹੈ।
ਮੂਰਖਾਂ ਨਾਲ ਬਹਿਸ ਕਰਨਾ ਗੱਲ੍ਹ ਤੇ ਬੈਠੇ ਮੱਛਰ ਨੂੰ ਮਾਰਨ ਦੇ ਬਰਾਬਰ ਹੁੰਦਾ ਹੈ। ਮੱਛਰ ਮਰੇ ਜਾਂ ਨਾ ਮਰੇ, ਪਰ ਤੁਹਾਡੇ ਆਪਣੇ ਹੀ ਥੱਪੜ ਜ਼ਰੂਰ ਲੱਗ ਜਾਵੇਗਾ। ਜੇਕਰ ਤੁਸੀਂ ਕਿਸੇ ਨੂੰ ਛੋਟਾ ਦੇਖ ਰਹੇ ਹੋ, ਫਿਰ ਜਾਂ ਤਾਂ ਤੁਸੀਂ ਉਸ ਨੂੰ ਦੂਰੋਂ ਦੇਖ ਰਹੇ ਹੋ ਜਾਂ ਫਿਰ ਤੁਸੀਂ ਉਸ ਨੂੰ ਗਰੂਰ ਨਾਲ ਦੇਖ ਰਹੇ ਹੋ। ਤਲਾਸ਼ ਜ਼ਿੰਦਗੀ ਦੀ ਸੀ, ਦੂਰ ਤੱਕ ਚਲੇ ਗਏ। ਜ਼ਿੰਦਗੀ ਤਾਂ ਮਿਲੀ ਨਹੀਂ, ਪਰ ਤਜਰਬੇ ਬਹੁਤ ਮਿਲੇ। ਜਿਹੜੇ ਲੋਕ ਅੰਦਰ ਤੋਂ ਮਰ ਜਾਂਦੇ ਨੇ, ਅਕਸਰ ਉਹੀ ਦੂਜਿਆਂ ਨੂੰ ਜੀਣਾ ਸਿਖਾਉਂਦੇ ਨੇ। ਜੇਕਰ ਆਪਣੀ ਮੰਜ਼ਿਲ ਨੂੰ ਪਾਉਣਾ ਹੈ ਤਾਂ ਆਪਣੇ ਲੀਡਰ ਆਪ ਬਣੋ। ਉਹ ਅਕਸਰ ਭਟਕ ਜਾਂਦੇ ਨੇ ਜਿਨ੍ਹਾਂ ਨੂੰ ਸਹਾਰਾ ਮਿਲ ਜਾਂਦਾ ਹੈ। ਜ਼ਿੰਦਗੀ ਵਿੱਚ ਆਨੰਦ ਸੁੱਖ ਮਿਲੇ ਤਾਂ ਸ਼ੁਕਰ ਕਰੋ, ਤੇ ਜੇਕਰ ਨਾ ਮਿਲੇ ਤਾਂ ਸਬਰ ਕਰੋ। ਪੈਸੇ, ਰੰਗ ਤੇ ਰੂਪ ਉੱਪਰ ਮਾਣ ਨਾ ਕਰੋ, ਕਿਉਂਕਿ ਜੋ ਹੰਕਾਰ ਕਰਦਾ ਹੈ ਉਹ ਸਮੇਂ ਦੀ ਮਾਰ ਨਾਲ ਜ਼ਰੂਰ ਟੁੱਟਦਾ ਹੈ। ਦਿਨ ਦੀ ਸ਼ੁਰੂਆਤ 'ਚ ਲੱਗਦਾ ਹੈ ਕਿ ਜ਼ਿੰਦਗੀ 'ਚ ਪੈਸਾ ਬਹੁਤ ਜ਼ਰੂਰੀ ਹੈ, ਪਰ ਦਿਨ ਢਲਣ 'ਤੇ ਸਮਝ ਵਿੱਚ ਆਉਂਦਾ ਹੈ ਕਿ ਜ਼ਿੰਦਗੀ ਵਿੱਚ ਸ਼ਾਂਤੀ ਬਹੁਤ ਜ਼ਿਆਦਾ ਜ਼ਰੂਰੀ ਹੈ। ਜਦੋਂ ਸਮਾਂ ਇਨਸਾਨ ਨੂੰ ਬਦਲਣਾ ਸਿਖਾਉਂਦਾ ਹੈ ਨਾ, ਤਾਂ ਫਿਰ ਇਨਸਾਨ ਵੀ ਸਮੇਂ ਨੂੰ ਬਦਲਣਾ ਸਿੱਖ ਹੀ ਲੈਂਦਾ ਹੈ। ਉਸ ਲਈ ਨਾ ਜੀਓ ਜੋ ਦੁਨੀਆ ਲਈ ਸੋਹਣਾ ਹੋਵੇ, ਉਸ ਦੇ ਲਈ ਜੀਓ ਜੋ ਤੁਹਾਡੀ ਦੁਨੀਆ ਨੂੰ ਸੋਹਣਾ ਬਣਾਵੇ। ਕਿਸੇ ਮਹਾਨ ਵਿਅਕਤੀ ਨੇ ਠੀਕ ਹੀ ਕਿਹਾ ਸੀ ਕਿ ਜਦੋਂ ਕਿਤਾਬਾਂ ਸੜਕਾਂ ਦੇ ਕਿਨਾਰੇ ਵਿਕਣਗੀਆਂ ਤੇ ਜੁੱਤੀਆਂ ਸ਼ੀਸ਼ੇ ਦੇ ਸ਼ੋਅਰੂਮਾਂ ਵਿੱਚ ਵਿਕਣਗੀਆਂ, ਤਾਂ ਫਿਰ ਸਮਝ ਲੈਣਾ ਕਿ ਲੋਕਾਂ ਨੂੰ ਜੁੱਤੀਆਂ ਦੀ ਲੋੜ ਹੈ, ਗਿਆਨ ਦੀ ਨਹੀਂ। ਮੌਤ ਨਾਲੋਂ ਵੀ ਵੱਧ ਡਰਾਉਣੀ ਹੋ ਜਾਂਦੀ ਹੈ ਉਹ ਜ਼ਿੰਦਗੀ, ਜਦੋਂ ਪਿਆਰ ਦੇ ਵਿੱਚ ਹੀ ਪਿਆਰ ਦੀ ਭੀਖ ਮੰਗਣੀ ਪੈਂਦੀ ਹੈ। ਜ਼ਿੰਦਗੀ ਤੋਂ ਇਹੀ ਸਿੱਖਿਆ ਮੈਂ ਕਿ ਸਖਤ ਮਿਹਨਤ ਕਰੋ, ਰੁਕੋ ਨਾ। ਹਾਲਾਤ ਭਾਵੇਂ ਜਿਵੇਂ ਮਰਜ਼ੀ ਹੋਣ, ਪਰ ਰੱਬ ਤੋਂ ਬਿਨਾਂ ਕਿਸੇ ਦੇ ਅੱਗੇ ਝੁਕੋ ਨਾ। ਉਚਾਈ ਹਾਸਲ ਕਰਨ ਲਈ ਬਾਜ਼ ਬਣੋ, ਧੋਖੇਬਾਜ਼ ਨਹੀਂ। ਸੁਪਨੇ, ਇੱਛਾਵਾਂ ਤੇ ਲੋਕ ਘੱਟ ਹੀ ਹੋਣ ਤਾਂ ਬਿਹਤਰ ਹੈ। ਜਦੋਂ ਮਨ ਉਦਾਸ ਹੁੰਦਾ ਹੈ ਤਾਂ ਜ਼ਿੰਦਗੀ ਇੱਕ ਬੋਝ ਵਰਗੀ ਲੱਗਣ ਲੱਗਦੀ ਹੈ। ਜਿੰਨੀ ਕੋਸ਼ਿਸ਼ ਅਸੀਂ ਚੰਗੇ ਦਿਖਣ ਦੀ ਕਰਦੇ ਹਾਂ, ਜੇਕਰ ਓਨੀ ਹੀ ਕੋਸ਼ਿਸ਼ ਅਸੀਂ ਚੰਗੇ ਬਣਨ ਦੀ ਕਰੀਏ ਤਾਂ ਸਾਡੀ ਜ਼ਿੰਦਗੀ ਬਿਹਤਰ ਹੋ ਜਾਵੇਗੀ।
ਜਦੋਂ ਅਕਲ ਧੁੰਦਲੀ ਹੋ ਜਾਂਦੀ ਹੈ ਤਾਂ ਸਭ ਤੋਂ ਪਹਿਲਾਂ ਸਮਝਾਉਣ ਵਾਲਾ ਹੀ ਬੁਰਾ ਲੱਗਦਾ ਹੈ। ਲੋਕਾਂ ਦੀਆਂ ਗੱਲਾਂ ਨੂੰ ਕਦੇ ਵੀ ਦਿਲ ਤੇ ਨਹੀਂ ਲੈਣਾ ਚਾਹੀਦਾ। ਇਹ ਲੋਕ ਤਾਂ ਅਮਰੂਦ ਖਰੀਦਦੇ ਸਮੇਂ ਵੀ ਪੁੱਛਦੇ ਨੇ ਕਿ ਇਹ ਮਿੱਠੇ ਤਾਂ ਹੈ ਨਾ, ਤੇ ਬਾਅਦ ਵਿੱਚ ਉਹੀ ਨਮਕ ਲਗਾ ਕੇ ਖਾਂਦੇ ਨੇ। ਚੰਗਾ ਵਿਵਹਾਰ ਉਸ ਕੀਮਤੀ ਚੀਜ਼ ਨੂੰ ਵੀ ਦਵਾ ਸਕਦਾ ਹੈ ਜਿਸ ਨੂੰ ਪੈਸਿਆਂ ਨਾਲ ਨਾ ਖਰੀਦਿਆ ਜਾ ਸਕੇ। ਸਮੱਸਿਆਵਾਂ ਓਨੀਆਂ ਸ਼ਕਤੀਸ਼ਾਲੀ ਨਹੀਂ ਹੁੰਦੀਆਂ ਜਿੰਨੀਆਂ ਅਸੀਂ ਉਹਨਾਂ ਨੂੰ ਮੰਨ ਲੈਂਦੇ ਹਾਂ। ਕਦੇ ਸੁਣਿਆ ਹੈ ਕਿ ਹਨੇਰੇ ਨੇ ਸਵੇਰ ਨਾ ਹੋਣ ਦਿੱਤੀ ਹੋਵੇ? ਪੈਸਾ ਕੇਵਲ ਖੁਸ਼ ਕਰਨ ਦਾ ਸਾਧਨ ਹੈ। ਪੈਸੇ ਹੋਣ ਨਾਲ ਕਿਸੇ ਨੂੰ ਖੁਸ਼ੀ ਮਿਲੇ ਇਹ ਜ਼ਰੂਰੀ ਨਹੀਂ ਹੁੰਦਾ। ਮਹੱਤਵ ਇਨਸਾਨ ਦਾ ਨਹੀਂ, ਉਸ ਦੇ ਸੁਭਾਅ ਦਾ ਹੁੰਦਾ ਹੈ। ਕੋਈ ਇੱਕ ਪਲ ਵਿੱਚ ਦਿਲ ਜਿੱਤ ਲੈਂਦਾ ਹੈ ਤੇ ਕੋਈ ਸਾਰੀ ਉਮਰ ਨਾਲ ਰਹਿ ਕੇ ਵੀ ਜਿੱਤ ਨਹੀਂ ਪਾਉਂਦਾ। ਹਰ ਵਾਰ ਇਨਸਾਨ ਬੁਰਾ ਨਹੀਂ ਹੁੰਦਾ, ਕਦੇ-ਕਦੇ ਉਸ ਦਾ ਸਮਾਂ ਹੀ ਬੁਰਾ ਹੁੰਦਾ ਹੈ। ਕਿਸੇ ਨੂੰ ਗਲਤ ਸਮਝਣ ਤੋਂ ਪਹਿਲਾਂ ਉਸ ਦੇ ਹਾਲਾਤ ਸਮਝਣ ਦੀ ਕੋਸ਼ਿਸ਼ ਜ਼ਰੂਰ ਕਰੋ। ਜ਼ਿੰਦਗੀ ਬਹੁਤ ਸੌਖੀ ਹੋ ਜਾਂਦੀ ਹੈ ਜਦੋਂ ਪਰਖਣ ਵਾਲੇ ਨਹੀਂ, ਸਗੋਂ ਸਮਝਣ ਵਾਲੇ ਮਿਲ ਜਾਂਦੇ ਨੇ। ਜਦੋਂ ਸਮਾਂ ਮਿਲੇ ਤਾਂ ਮਨ ਦੀ ਗੱਲ ਕਹਿ ਦਿਆ ਕਰੋ। ਅਕਸਰ ਖਾਮੋਸ਼ ਰਿਸ਼ਤੇ ਜ਼ਿਆਦਾ ਦਿਨਾਂ ਤੱਕ ਜ਼ਿੰਦਾ ਨਹੀਂ ਰਹਿੰਦੇ। ਕੁਝ ਲੋਕ ਅੱਖਾਂ ਵਿੱਚੋਂ ਦਰਦ ਨੂੰ ਵਹਾ ਦਿੰਦੇ ਨੇ ਤੇ ਕੁਝ ਲੋਕਾਂ ਦੇ ਹਾਸਿਆਂ ਵਿੱਚ ਵੀ ਦਰਦ ਲੁਕਿਆ ਹੁੰਦਾ ਹੈ। ਮੈਨੂੰ ਕਿਸੇ ਨਾਲ ਦਿਲ ਲਗਾਉਣ ਦੀ ਕੋਈ ਇੱਛਾ ਤਾਂ ਨਹੀਂ ਸੀ, ਪਰ ਜਦੋਂ ਤਕਦੀਰ ਵਿੱਚ ਹੀ ਦਰਦ ਲਿਖਿਆ ਸੀ ਤਾਂ ਮੁਹੱਬਤ ਕਿਵੇਂ ਨਾ ਹੁੰਦੀ। ਹਾਲ ਪੁੱਛਣ ਨਾਲ ਕਿਹੜਾ ਹਾਲ ਠੀਕ ਹੋ ਜਾਂਦਾ ਹੈ, ਬਸ ਤਸੱਲੀ ਜਿਹੀ ਹੋ ਜਾਂਦੀ ਹੈ ਕਿ ਇਸ ਭੀੜ ਭਰੀ ਦੁਨੀਆ ਵਿੱਚ ਕੋਈ ਆਪਣਾ ਵੀ ਹੈ। ਸੋ ਦੋਸਤੋ, ਇਸੇ ਤਰ੍ਹਾਂ ਦੀਆਂ ਵੀਡੀਓਜ਼ ਲਈ ਜੁੜੇ ਰਹੋ Punjabi Alfaaz ਦੇ ਨਾਲ। ਜਲਦੀ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਆਪਣਾ ਖਿਆਲ ਰੱਖੋ। ਧੰਨਵਾਦ।